ਅੰਤਰਰਾਸ਼ਟਰੀ ਵਿਦਿਆਰਥੀ ਖਾਸ ਕਰਕੇ ਜਿਹਨੇ ਕੈਨੇਡਾ ਮੁਲਕ ਦੇ ਵਿੱਚ ਪੜ੍ਹਨ ਜਾਂਦੇ ਨੇ, ਉਹਨਾਂ ਦੇ ਮਾਪਿਆਂ ਨੂੰ ਲੈ ਕੇ ਕੈਨੇਡਾ ਸਰਕਾਰ ਨੇ ਕਿਸ ਤਰ੍ਹਾਂ ਦੀ ਰਣਨੀਤੀ ਬਣਾਈ ਹੈ। ਹੁਣ ਪੱਕੀ ਇਮੀਗ੍ਰੇਸ਼ਨ ਮਾਪਿਆਂ ਦੀ, ਚਾਹੇ ਉਹ ਜਿਹੜੇ ਪੜ੍ਹਨ ਗਏ ਵਿਦਿਆਰਥੀ ਨੇ ਉਹਨਾਂ ਦੇ ਉਹ ਮਾਤਾ-ਪਿਤਾ ਵੀ ਹੋ ਸਕਦੇ ਨੇ ਤੇ ਉਹਨਾਂ ਦੇ ਦਾਦਾ ਜਾਂ ਦਾਦੀ ਵੀ ਹੋ ਸਕਦੇ ਨੇ, ਯਾਨੀ ਕਿ ਉਹਨਾਂ ਦੇ ਜਿਹੜਾ ਪਰਿਵਾਰਕ ਪਿਛੋਕੜ ਹੈ, ਉਹਨਾਂ ਦੇ ਬਜ਼ੁਰਗ ਹੈ, ਉਹਨਾਂ ਦੇ ਮਾਪੇ ਹੈ, ਉਹਨਾਂ ਦੀ ਇਮੀਗ੍ਰੇਸ਼ਨ ਪੱਕੇ ਤੌਰ ਦੇ ਉੱਤੇ ਬੰਦ ਕਰਨ ਦੀ ਜਿਹੜੀ ਬਣਦੀ ਯੋਜਨਾ ਦਿਖਾਈ ਦੇ ਰਹੀ ਹੈ। ਇਸ ਦਾ ਅਸਰ ਕਿੰਨਾ ਹੋਵੇਗਾ, ਖਾਸ ਕਰਕੇ ਪੰਜਾਬ ਦੇ ਵਿੱਚੋਂ ਲੱਖਾਂ ਦੀ ਗਿਣਤੀ ਦੇ ਵਿੱਚ ਹੁਣ ਤੱਕ ਵਿਦਿਆਰਥੀ ਕੈਨੇਡਾ ਵੱਲ ਨੂੰ ਰੁਖ ਕਰ ਚੁੱਕੇ ਨੇ। ਖਾਸ ਕਰਕੇ ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਨੇ ਕੈਨੇਡਾ ਦੀਆਂ, ਉਵੇਂ ਉਵੇਂ ਉੱਥੇ ਉਹਦੀ ਵਿਰੋਧੀ ਧਿਰ ਤੇ ਸੱਤਾ ਧਿਰ ਲੋਕਾਂ ਦਾ ਵੋਟ ਬੈਂਕ ਆਪਣੇ ਲਈ ਪੱਕਾ ਕਰਨ ਦੇ ਵਾਸਤੇ ਕਈ ਤਰ੍ਹਾਂ ਦੇ ਅਜਿਹੇ ਫੈਸਲੇ ਕਰ ਰਹੀ ਹੈ, ਜਿਸ ਦਾ ਅਸਰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਹੜਾ ਲੋਕਾਂ ਉੱਤੇ ਵੀ ਪੈ ਰਿਹਾ। ਉਹ ਪੈਣਾ ਇਸ ਕਰਕੇ ਸੁਭਾਵਿਕ ਹੈ ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਵੱਖੋ ਵੱਖਰੀਆਂ ਥਾਵਾਂ ਤੋਂ ਭਾਰਤ ਦੇਸ਼ ਦੇ ਵਿੱਚੋਂ ਵੀ ਔਰ ਬਾਕੀ ਮੁਲਕਾਂ 'ਚ ਵੀ ਜਾਂਦੇ ਹੋਣਗੇ, ਪਰ ਜਦੋਂ ਤੱਕ ਜਿੱਥੋਂ ਤੱਕ ਰਹੀ ਗੱਲ ਭਾਰਤ ਦੀ, ਭਾਰਤ ਦੇ ਵਿੱਚੋਂ ਵੀ ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਅਜਿਹੇ ਫੈਸਲਿਆਂ ਦਾ ਅਸਰ ਸਿੱਧਾ ਪੰਜਾਬ ਦੇ ਉੱਤੇ ਵੀ ਦੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਕਰਕੇ ਹੁਣ ਨਵੀਂ ਗੱਲ ਵੀ ਇੱਕ ਸਾਹਮਣੇ ਆਈ ਹੈ ਕਿ ਕੈਨੇਡਾ ਵੱਲੋਂ ਮਾਪਿਆਂ ਲਈ ਪੱਕੀ ਇਮੀਗ੍ਰੇਸ਼ਨ ਬੰਦ ਕਰਨ ਦਾ ਐਲਾਨ ਹੋਇਆ ਹੈ। ਇੱਥੇ ਆਪਣੇ ਵੱਖੋ ਵੱਖਰੇ ਜਿਹੜੇ ਫਸਾਦ ਲੈ ਕੇ ਜਾਂ ਵਿਵਾਦ ਲੈ ਕੇ ਨਾ ਆਓ ਕੈਨੇਡਾ ਦੇ ਵਿੱਚ, ਇਹ ਕੌਣ ਕਹਿ ਰਿਹਾ ਹੈ? ਉੱਥੋਂ ਦੀ ਵਿਰੋਧੀ ਧਿਰ ਦੇ ਆਗੂ ਵੱਲੋਂ ਵਿਦੇਸ਼ੀਆਂ ਨੂੰ ਅਪੀਲ ਕੀਤੀ ਗਈ ਹੈ। ਦਰਅਸਲ ਵਿਦੇਸ਼ਾਂ ਤੋਂ ਲੋਕਾਂ ਵੱਲੋਂ ਕੈਨੇਡਾ ਦੇ ਵੀਜ਼ੇ ਅਤੇ ਪੱਕੀ ਇਮੀਗ੍ਰੇਸ਼ਨ ਲਗਾਤਾਰ ਅਪਲਾਈ ਕੀਤੀ ਜਾ ਰਹੀ ਸੀ, ਪਰ ਦਬਾਅ ਹੇਠ ਚੱਲ ਰਹੀ ਟਰੂਡੋ ਸਰਕਾਰ ਨੇ ਵੀਜ਼ਾ ਧੋਖਾਧੜੀ ਰੋਕਣ ਲਈ ਅਚਾਨਕ ਸਖਤ ਰੁਖ ਅਖਤਿਆਰ ਕੀਤਾ ਔਰ ਨਾਲ ਹੀ ਅਜਿਹੇ 'ਚ ਕੈਨੇਡਾ ਦਾ ਵੀਜ਼ਾ ਜਾਰੀ ਕਰਨ ਦੀ ਦਰ ਘਟ ਗਈ ਹੈ, ਜਿਸ 'ਚ ਪ੍ਰਮੁੱਖ ਤੌਰ ਤੇ ਭਾਰਤੀ ਨਾਗਰਿਕਾਂ ਨੂੰ ਵੀਜ਼ਾ ਤੋਂ ਨਾ ਦਰ ਵੱਧਦੀ ਜਾ ਰਹੀ ਹੈ ਲਗਾਤਾਰ। ਪਤਾ ਇਹ ਵੀ ਲੱਗਿਆ ਕਿ ਕੈਨੇਡਾ ਸਰਕਾਰ ਨੇ ਵੀਹ ਸੌ ਪੱਚੀ 'ਚ ਦੌਰਾਨ ਐਕਸਪ੍ਰੈਸ ਐਂਟਰੀ ਸਿਸਟਮ 'ਚ ਚੋਂ ਸਕਿਲਡ ਵਰਕਰਜ਼ ਨੂੰ ਇੱਕ ਲੱਖ ਚੌਵੀ ਹਜ਼ਾਰ ਪੰਜ ਸੌ ਨੱਬੇ ਪੱਕੇ ਵੀਜ਼ੇ ਦੇਣ ਦਾ ਟੀਚਾ ਰੱਖਿਆ, ਜੋ ਵੀਹ ਸੌ ਚੌਵੀ ਨਾਲੋਂ ਤੇਰਾਂ ਹਜ਼ਾਰ ਅੱਠ ਸੌ ਵੀਹ ਵੀਜ਼ੇ ਵੱਧ ਨੇ। ਇਸ ਦੇ ਨਾਲ ਹੀ ਵੀਹ ਸੌ ਚੌਵੀ ਮੁਕਾਬਲੇ ਦੋ ਹਜ਼ਾਰ ਪੱਚੀ ਚ ਕੁੱਲ ਮਿਲਾ ਕੇ ਵੀਹ ਫੀਸਦੀ ਘੱਟ ਪੱਕੇ ਵੀਜ਼ੇ ਜਾਰੀ ਕੀਤੇ ਜਾਣੇ ਨੇ। ਪ੍ਰੋਵਿੰਸ਼ੀਅਲ ਨੋਮੀਨੀ ਨੇ ਜਿਹੜੇ ਪ੍ਰੋਗਰਾਮ 'ਚ ਵੱਡੀ ਕਟੌਤੀ ਬਾਰੇ ਪਤਾ ਲੱਗ ਰਿਹਾ, ਜਿਸ ਨੂੰ ਵੀਹ ਸੌ ਚੌਵੀ ਦੇ ਇੱਕ ਲੱਖ ਦਸ ਹਜ਼ਾਰ ਵੀਜ਼ਿਆਂ ਤੋਂ ਘਟਾ ਕੇ ਦੋ ਹਜ਼ਾਰ ਪੱਚੀ ਵਾਸਤੇ ਪਚਵੰਜਾ ਹਜ਼ਾਰ ਕਰ ਦਿੱਤਾ ਗਿਆ। ਦੋ ਹਜ਼ਾਰ ਪੱਚੀ, ਛੱਬੀ ਤੇ ਸਤਾਈ ਸਾਲਾਂ 'ਚ ਮਿੱਥੇ ਗਏ ਟੀਚੇ ਅਨੁਸਾਰ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਤਹਿਤ ਹਰੇਕ ਸਾਲ ਬਿਆਸੀ ਹਜ਼ਾਰ ਤੋਂ ਵੱਧ ਵਰਕ ਪਰਮਿਟ ਜਾਰੀ ਨਹੀਂ ਕੀਤੇ ਜਾਣਗੇ। ਇਸ ਦੇ ਨਾਂ ਹੀ ਨਾਲ ਹੀ ਜਿਹੜਾ ਕੀ ਹੈ, ਜੌਬ ਆਫਰ ਦੇ ਨਾਂ ਤੇ ਕੈਨੇਡਾ 'ਚ ਲੋੜਵੰਦ ਵਿਦੇਸ਼ ਜਿਹੜੇ ਵਿਦੇਸ਼ੀਆਂ ਦੀ ਕੀਤੀ ਜਾ ਰਹੀ ਅੰਨ੍ਹੀ ਲੁੱਟ ਰੋਕਣ ਲਈ ਕੈਨੇਡਾ ਸਰਕਾਰ ਦੀ ਹੁਣ ਨੀਂਦ ਖੁੱਲ੍ਹਦੀ ਦਿਖਾਈ ਦੇ ਰਹੀ ਹੈ ਤੇ ਮਾਰਚ ਵੀਹ ਸੌ ਪੱਚੀ ਤੋਂ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਯਾਨੀ ਕਿ ਐਲ ਐਮ ਆਈ ਏ ਦੇ ਸਾਰੇ ਨੰਬਰ ਕੱਟ ਦੇਣ ਦਾ ਫੈਸਲਾ ਵੀ ਕੀਤਾ ਗਿਆ ਹੈ। ਅਜਿਹੀਆਂ ਕਟੌਤੀਆਂ ਦਾ ਸਿੱਧਾ ਅਸਰ ਉਹਨਾਂ ਉੱਤੇ ਪੈਣਾ ਹੈ ਜਿਨ੍ਹਾਂ ਨੇ ਕੈਨੇਡਾ ਵੱਲ ਨੂੰ ਰੁਖ ਕਰਨਾ ਹੈ, ਕਿਉਂਕਿ ਲਗਾਤਾਰ ਆਉਣ ਵਾਲੇ ਸਾਲਾਂ ਦੇ ਵਿੱਚ ਵੀਜ਼ਿਆਂ ਦੀ ਗਿਣਤੀ ਘਟਾਉਣ ਦੇ ਫੈਸਲੇ ਵੀ ਲਏ ਜਾ ਰਹੇ ਨੇ। ਇਸ ਕਟੌਤੀ ਤੋਂ ਐਕਸਪ੍ਰੈਸ ਐਂਟਰੀ ਦੇ ਨਵੇਂ ਪ੍ਰੋਫਾਈਲ ਅਤੇ ਉਹ ਲੋਕ ਪ੍ਰਭਾਵਿਤ ਹੋਣਗੇ ਜਿਨ੍ਹਾਂ ਦਾ ਨਾਂ ਅਜੇ ਡਰਾ 'ਚ ਨਹੀਂ ਨਿਕਲਿਆ।
ਇਸੇ ਦੌਰਾਨ ਅਗਸਤ ਵੀਹ ਸੌ ਵੀਹ ਤੋਂ ਜਨਤਕ ਨੀਤੀ ਤਹਿਤ ਵਿਜ਼ਟਰ ਵੀਜ਼ਾ ਧਾਰਕਾਂ ਨੂੰ ਕੈਨੇਡਾ 'ਚ ਜਾ ਕੇ ਵਰਕ ਪਰਮਿਟ ਅਪਲਾਈ ਕਰਨ ਦੀ ਮਿਲੀ ਹੋਈ ਖੁੱਲ੍ਹ ਵੀ ਅਠਾਈ ਫਰਵਰੀ ਵੀਹ ਸੌ ਪੱਚੀ ਨੂੰ ਬੰਦ ਹੋ ਜਾਵੇਗੀ। ਇੱਕ ਤਾਜ਼ਾ ਖਬਰ ਅਨੁਸਾਰ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ, ਉਹ ਇੱਕਦਮ ਕਾਫੀ ਕਈਆਂ ਦੇ ਲਈ ਝਟਕਾ ਭਰਪੂਰ ਹੈ। ਇਹ ਕਹਿ ਸਕਦੇ ਹਾਂ ਕਿ ਉਸ ਦੇ ਨਾਲ ਕਈਆਂ ਨੂੰ ਝਟਕਾ ਲੱਗਿਆ। ਕੈਨੇਡਾ ਦੇ ਇੱਕ ਮੰਤਰੀ ਜਿਹੜੇ ਨੇ ਮਾਰਕ ਮਿਲਰ ਨੇ ਕੈਨੇਡਾ ਵਾਸੀਆਂ ਦੇ ਵਿਦੇਸ਼ੀ ਮਾਪਿਆਂ, ਨਾਨਕਿਆਂ, ਦਾਦਕਿਆਂ ਵਾਸਤੇ ਪੱਕੀ ਇਮੀਗ੍ਰੇਸ਼ਨ ਹਾਲ ਦੀ ਘੜੀ ਬੰਦ ਕਰਨ ਦਾ ਐਲਾਨ ਕੀਤਾ। ਮਿਲਰ ਨੇ ਬੀਤੇ ਕੱਲ੍ਹ ਆਖਿਆ ਕਿ ਪਹਿਲਾਂ ਤੋਂ ਵੀਹ ਸੌ ਚੌਵੀ ਚ ਲਗਭਗ ਪੈਂਤੀ ਹਜ਼ਾਰ ਸੱਤ ਸੌ ਪ੍ਰਾਪਤ ਕੀਤੀਆਂ ਜਾ ਚੁੱਕੀਆਂ ਅਰਜ਼ੀਆਂ ਦਾ ਨਿਪਟਾਰਾ ਕਰਨ ਨੂੰ ਪਹਿਲ ਦਿੱਤੀ ਜਾ ਰਹੀ ਹੈ, ਜਿਨ੍ਹਾਂ ਚੋਂ ਪੰਦਰਾਂ ਹਜ਼ਾਰ ਅਰਜ਼ੀਆਂ ਪ੍ਰਵਾਨ ਕਰਨ ਦਾ ਟੀਚਾ ਹੈ, ਜਿਸ ਕਰਕੇ ਹੋਰ ਨਵੀਆਂ ਅਰਜ਼ੀਆਂ ਹਾਲੇ ਨਹੀਂ ਲਈਆਂ ਜਾ ਰਹੀਆਂ। ਫੈਮਿਲੀ ਕਲਾਸ ਦੀਆਂ ਇਹਨਾਂ ਅਰਜ਼ੀਆਂ ਦਾ ਨਿਪਟਾਰਾ ਕਰਨ ਨੂੰ ਆਮ ਤੌਰ ਤੇ ਦੋ ਕੁ ਸਾਲਾਂ ਦਾ ਸਮਾਂ ਲੱਗ ਰਿਹਾ ਹੈ। ਇਸੇ ਦੌਰਾਨ ਕੈਨੇਡਾ 'ਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਆਪਣੀ ਲਿਬਰਲ ਪਾਰਟੀ ਅਤੇ ਲੋਕ ਰਾਏ 'ਚ ਬਹੁਤ ਕਮਜ਼ੋਰ ਪੈਂਦੇ ਨਜ਼ਰ ਆ ਰਹੇ ਨੇ। ਉਹਨਾਂ ਉੱਪਰ ਚੁਫੇਰਿਓਂ ਅਸਤੀਫਾ ਦੇ ਕੇ ਪਾਸੇ ਹੋਣ ਦਾ ਦਬਾਅ ਵੀ ਵਧਿਆ ਹੋਇਆ ਹੈ। ਉਹਨਾਂ ਦੀ ਪਾਰਟੀ ਦੇ ਓਂਟਾਰੀਓ, ਕਿਊਬਿਕ ਤੇ ਪੂਰਬੀ ਸੂਬਿਆਂ ਤੋਂ ਬਹੁਗਿਣਤੀ ਸੰਸਦ ਮੈਂਬਰ ਟਰੂਡੋ ਨੂੰ ਅਸਤੀਫਾ ਦੇਣ ਦੀਆਂ ਅਪੀਲਾਂ ਕਰਨ 'ਚ ਸ਼ਾਮਲ ਹੋ ਚੁੱਕੇ ਨੇ, ਪਰ ਉਹ ਆਪਣਾ ਅਹੁਦਾ ਛੱਡਣ ਜਾਂ ਸੰਸਦੀ ਚੋਣਾਂ ਕਰਵਾਉਣ ਲਈ ਅਜੇ ਰਾਜ਼ੀ ਨਹੀਂ ਹੋ ਰਹੇ। ਪ੍ਰਧਾਨ ਮੰਤਰੀ ਬਣੇ ਰਹਿਣ ਲਈ ਬਜਿੱਦ ਨੇ। ਅਜਿਹੇ 'ਚ ਕੈਨੇਡਾ 'ਚ ਰਾਜਨੀਤਿਕ ਅਸਥਿਰਤਾ ਵਾਲਾ ਮਾਹੌਲ ਵੀ ਦਿਖਾਈ ਦੇ ਰਿਹਾ, ਜਿਸ ਨਾਲ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਦੇਸ਼ ਦਾ ਨੁਕਸਾਨ ਹੋ ਰਿਹਾ ਤੇ ਅਮਰੀਕਾ ਸਮੇਤ ਆਰਥਿਕ ਤੌਰ ਤੇ ਕੁਝ ਹੋਰ ਅਹਿਮ ਪੱਛਮੀ ਜਿਹੜੇ ਭਾਈਵਾਲ ਦੇਸ਼ ਨੇ, ਉਹਨਾਂ ਦੇ ਦੇਸ਼ਾਂ ਦੇ ਆਗੂ ਕੈਨੇਡਾ ਸਰਕਾਰ ਨੂੰ ਗੰਭੀਰਤਾ ਨਾਲ ਲੈਣ ਤੋਂ ਆਨਾਕਾਨੀ ਕਰਦੇ ਵੀ ਦਿਖਾਈ ਦੇ ਰਹੇ ਨੇ। ਰਾਜਨੀਤਿਕ ਮਾਹਰਾਂ ਦਾ ਮੰਨਣਾ ਹੈ ਕਿ ਕੈਨੇਡਾ ਦੀ ਰਾਜਨੀਤੀ 'ਚ ਅਗਲੇ ਹਫ਼ਤੇ ਅਤੇ ਮਹੀਨੇ ਬੜੇ ਹੀ ਅਹਿਮ ਹੋਣ ਵਾਲੇ ਨੇ, ਜਿਨ੍ਹਾਂ ਦੌਰਾਨ ਕੰਜ਼ਰਵੇਟਿਵ ਪਾਰਟੀ ਵੱਲੋਂ ਸੰਸਦ 'ਚ ਟਰੂਡੋ ਸਰਕਾਰ ਖਿਲਾਫ ਬੇਭਰੋਸਗੀ ਦਾ ਮਤਾ ਲਿਆਂਦੇ ਜਾਣ ਦਾ ਐਲਾਨ ਵੀ ਕੀਤਾ ਜਾ ਚੁੱਕਾ ਹੈ। ਵਿਦੇਸ਼ਾਂ ਤੋਂ ਵੱਖ-ਵੱਖ ਭਾਈਚਾਰਿਆਂ ਦੇ ਵੱਡੀ ਗਿਣਤੀ ਲੋਕ ਕੈਨੇਡਾ 'ਚ ਰਹਿ ਰਹੇ ਨੇ, ਪਰ ਅਕਸਰ ਉਹਨਾਂ ਵਿਚਕਾਰ ਆਪਸੀ ਦੇਸੀ ਤੇ ਕਸ਼ੀਦਗੀ ਦੀਆਂ ਘਟਨਾਵਾਂ ਸੁਰਖੀਆਂ 'ਚ ਬਣੀਆਂ ਰਹਿੰਦੀਆਂ ਨੇ, ਜਿਨ੍ਹਾਂ ਵਿੱਚ ਯਹੂਦੀ, ਫਿਲਸਤੀਨੀ, ਹਿੰਦੂ ਤੇ ਸਿੱਖਾਂ ਦੇ ਕੁਝ ਧੜੇ, ਸੰਸਥਾਵਾਂ ਤੇ ਅਦਾਰੇ ਪ੍ਰਮੁੱਖਤਾ ਨਾਲ ਸ਼ਾਮਲ ਹੁੰਦੇ ਨੇ। ਅਜਿਹੇ ਨਫ਼ਰਤੀ ਮਾਹੌਲ ਨੂੰ ਕੈਨੇਡਾ ਦੀ ਸੰਸਦ 'ਚ ਵਿਰੋਧੀ ਧਿਰ ਦੇ ਆਗੂ ਅਤੇ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਐਵ ਨੇ ਕੈਨੇਡਾ ਦੇ ਜ਼ਖਮ ਦਾ ਨਾਂ ਦਿੱਤਾ ਹੈ, ਕਿਹਾ ਕਿ ਇਸ ਜ਼ਖਮ ਨੂੰ ਭਰਨ ਲਈ ਨਿੱਠ ਕੇ ਕੰਮ ਕਰਨ ਦੀ ਲੋੜ ਹੈ। ਉਹ ਅੱਗੇ ਵੀ ਘੇਰਦੇ ਨੇ ਸਰਕਾਰ ਨੂੰ, ਇਹ ਵੀ ਆਖਦੇ ਨੇ ਘੇਰਦਿਆਂ ਹੋਇਆਂ ਕਿ ਵਿਦੇਸ਼ਾਂ ਤੋਂ ਕੈਨੇਡਾ 'ਚ ਵਾਸਾ ਕਰਨ ਸਮੇਂ ਲੋਕਾਂ ਨੂੰ ਆਪਣੇ ਫਸਾਦ ਨਾਲ ਨਾਲ ਨਹੀਂ ਲਿਆਉਣੇ ਚਾਹੀਦੇ। ਦਹਾਕਿਆਂ ਤੇ ਸਦੀਆਂ ਤੋਂ ਖਤਮ ਨਾ ਹੋ ਰਹੇ ਫਿਰਕੂ ਝਗੜਿਆਂ ਕਾਰਨ ਆਪਣੇ ਜੱਦੀ ਦੇਸ਼ਾਂ ਤੋਂ ਆਵਾਜ਼ਾਰ ਹੋ ਚੁੱਕੇ ਲੋਕਾਂ ਨੂੰ ਉਹ ਦੇਸ਼ ਛੱਡਣ ਸਮੇਂ ਕੈਨੇਡਾ 'ਚ ਉੱਥੋਂ ਦੇ ਝਗੜੇ ਤੇ ਨਫ਼ਰਤਾਂ ਦੇ ਕੂੜ ਕਬਾੜੇ ਨਾਲ ਹੀ ਲੈ ਆਉਂਦੇ ਨੇ ਆਪਣੇ ਸਿਰਾਂ ਦੇ ਉੱਤੇ ਢੋ ਕੇ, ਤਾਂ ਕਿ ਕੈਨੇਡਾ ਦਾ ਚਿਹਰਾ ਮੋਹਰਾ ਜਿਹੜਾ ਨਾ ਵਿਗੜੇ। ਇਸ ਤਰ੍ਹਾਂ ਉਹਨਾਂ ਨੂੰ ਲਿਆਉਣਾ ਨਹੀਂ ਚਾਹੀਦਾ। ਪੋਲੀਏਵ ਨੇ ਵੀ ਆਖ ਦਿੱਤਾ ਇੱਥੋਂ ਤੱਕ ਕਿ ਵਿਦੇਸ਼ੀ ਸੱਭਿਆਚਾਰ ਅਤੇ ਕਦਰਾਂ ਕੀਮਤਾਂ ਦਾ ਕੈਨੇਡਾ 'ਚ ਸਵਾਗਤ ਹੈ, ਪਰ ਵਿਦੇਸ਼ੀ ਲੜਾਈਆਂ ਨੂੰ ਕੈਨੇਡਾ ਤੋਂ ਬਾਹਰ ਰੱਖਣਾ ਅਤੀ ਜ਼ਰੂਰੀ ਹੈ। ਉਹਨਾਂ ਆਖਿਆ ਕਿ ਜੇਕਰ ਅਗਲੀਆਂ ਆਮ ਚੋਣਾਂ 'ਚ ਉਹਨਾਂ ਦੀ ਪਾਰਟੀ ਦੀ ਸਰਕਾਰ ਬਣੀ ਤਾਂ ਇਮੀਗ੍ਰੇਸ਼ਨ ਅਤੇ ਵਰਕ ਪਰਮਿਟਾਂ ਦੀ ਗਿਣਤੀ ਘੱਟ ਰੱਖਣਗੇ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਵਿਦੇਸ਼ੀ ਕਾਮਿਆਂ ਨਾਲ ਕੈਨੇਡਾ 'ਚ ਹੁੰਦੇ ਸ਼ੋਸ਼ਣ ਨੂੰ ਪਹਿਲ ਦੇ ਆਧਾਰ ਤੇ ਰੋਕਿਆ ਜਾਵੇਗਾ। ਜਿਵੇਂ ਕਿ ਆਮ ਤੌਰ ਤੇ ਸਾਡੇ ਇੱਥੇ ਚਰਚਾ ਚੱਲਦੀ ਹੈ ਕਿ ਪੰਜਾਬ ਦੇ ਵਿੱਚ ਜਦੋਂ ਕੋਈ ਨੌਕਰੀ ਨਿਕਲਦੀ ਹੈ ਤਾਂ ਭਰਤੀ ਚਾਹੇ ਸੈਂਕੜੇ 'ਚ ਹੋਵੇ ਜਾਂ ਹਜ਼ਾਰਾਂ 'ਚ, ਉਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬਾਹਰਲੇ ਸੂਬਿਆਂ ਦੇ ਲੋਕਾਂ ਨੂੰ ਪਹਿਲ ਮਿਲ ਜਾਂਦੀ ਹੈ ਤੇ ਇੱਥੋਂ ਵਾਲੇ ਝਾਕਦੇ ਰਹਿ ਜਾਂਦੇ ਨੇ। ਤਾਂ ਹਾਲਾਂਕਿ ਉਹ ਮਸਲਾ ਆਪਣੇ ਦੇਸ਼ ਦੇ ਅੰਦਰ ਸੂਬਿਆਂ ਦੀ ਲੜਾਈ ਦਾ ਜਾਂ ਆਪਣੇ ਫੈਡਰਲ ਢਾਂਚੇ ਦੇ ਵਿੱਚ ਆਪਣੇ ਸੂਬੇ ਨੂੰ ਪਹਿਲ ਦੇਣੀ ਹੈ ਕਿ ਨਹੀਂ ਦੇਣੀ, ਉਸ ਦੀ ਲੜਾਈ ਹੈ, ਉਸ ਦੀ ਚਰਚਾ ਹੁੰਦੀ ਹੈ, ਪਰ ਇੱਥੇ ਤਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਵਾਲ ਹੈ। ਹੁਣ ਵਿਰੋਧੀ ਧਿਰ ਨੂੰ ਜਿੱਥੇ ਕਿ ਕੈਨੇਡਾ ਦੇ ਵਿੱਚ ਮੌਕਾ ਮਿਲਿਆ ਹੋਇਆ ਹੈ ਕਿ ਇਮੀਗ੍ਰੇਸ਼ਨ ਇੰਨੀ ਜ਼ਿਆਦਾ ਹੋ ਗਈ ਹੈ, ਉਸ ਦੇ ਉੱਤੇ ਜੇਕਰ ਰੋਕ ਨਾ ਲਾਈ ਗਈ, ਕੰਟਰੋਲ ਨਾ ਕੀਤਾ ਗਿਆ, ਤੇ ਉੱਥੋਂ ਦੇ ਜਿਹੜੇ ਵਸਨੀਕ ਨੇ, ਮੂਲ ਨਿਵਾਸੀ ਨੇ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਖੱਜਲ ਖੁਆਰੀਆਂ ਦੇ ਵਿੱਚੋਂ ਲੰਘਣਾ ਪੈ ਸਕਦਾ ਤੇ ਉਹਨਾਂ ਦੇ ਹੱਕ ਹਕੂਕ ਮਾਰੇ ਜਾ ਸਕਦੇ ਨੇ। ਇਸ ਕਰਕੇ ਉਹਨਾਂ ਨੇ ਕਿਹਾ ਕਿ ਜੇਕਰ ਸਾਡੀ ਸਰਕਾਰ ਬਣਦੀ ਹੈ ਤੇ ਅਸੀਂ ਇਸ ਦੇ ਉੱਤੇ ਪੂਰਾ ਕੰਟਰੋਲ ਕਰਾਂਗੇ, ਜੋ ਕਿ ਹੁਣ ਟਰੂਡੋ ਸਰਕਾਰ ਤੋਂ ਨਹੀਂ ਹੋ ਰਿਹਾ। ਇਹ ਇਲਜ਼ਾਮ ਉਹਨਾਂ ਵੱਲੋਂ ਲਾਏ ਜਾ ਰਹੇ ਨੇ। ਹੁਣ ਬੇਭਰੋਸਗੀ ਦਾ ਮਤਾ ਜੇਕਰ ਉੱਥੋਂ ਦੀ ਸੰਸਦ ਦੇ ਵਿੱਚ ਟਰੂਡੋ ਦੇ ਸਰਕਾਰ ਦੇ ਖਿਲਾਫ ਆਉਂਦਾ ਹੈ, ਉਸ ਨਾਲ ਟਰੂਡੋ ਸਰਕਾਰ ਵੀ ਕਈ ਤਰ੍ਹਾਂ ਦੀਆਂ ਪਾਬੰਦੀਆਂ ਲਗਾਉਣ ਦੇ ਲਈ ਮਜਬੂਰ ਹੋਵੇਗੀ, ਕਿਉਂਕਿ ਪਹਿਲਾਂ ਇਸ ਮਾਮਲੇ ਦੇ ਵਿੱਚ ਉਹ ਕਾਫੀ ਲਿਬਰਲ ਚੱਲੇ ਨੇ, ਪਰ ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਉਹ ਵੀ ਕਿੰਨੀ ਕੁ ਸੰਕੋਚੀ ਦੇ ਨਾਲ ਫੈਸਲੇ ਲੈਂਦੇ ਨੇ, ਕਿੰਨਾ ਸੰਕੋਚ ਵਰਤਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਹਾਲ ਦੀ ਘੜੀ ਦੇ ਵਿੱਚ ਖਾਸ ਕਰਕੇ ਦਾਦਕੇ ਨਾਨਕਿਆਂ ਨੂੰ ਲਿਜਾਣ ਵਾਲਾ ਰੁਝਾਨ ਹੈ ਜਿਹੜਾ ਸਟੂਡੈਂਟਸ ਦੇ ਵੱਲੋਂ, ਵਿਦਿਆਰਥੀਆਂ ਵੱਲੋਂ, ਉਹਨਾਂ ਦੀ ਜਿਹੜੀ ਇਮੀਗ੍ਰੇਸ਼ਨ ਆ ਉਹ ਕੰਟਰੋਲ ਦੇ ਵਿੱਚ ਹੋਣ ਦੀ ਸੰਭਾਵਨਾ ਪੂਰੀ ਤਰ੍ਹਾਂ ਬਣੀ ਹੋਈ ਹੈ, ਜੇ ਉਹਨਾਂ ਉੱਤੇ ਰੋਕ ਲੱਗ ਸਕਦੀ ਹੈ ਨਵੀਂ ਇਮੀਗ੍ਰੇਸ਼ਨ ਦੇ ਉੱਤੇ। ਜੋ ਪੁਰਾਣੀਆਂ ਅਰਜ਼ੀਆਂ ਨੇ ਉਹਨਾਂ ਨੂੰ ਜ਼ਰੂਰ ਵਿਚਾਰਿਆ ਜਾਵੇਗਾ, ਪਰ ਉਹਨਾਂ ਲਈ ਵੀ ਕਾਫੀ ਸਮਾਂ ਲੱਗ ਸਕਦਾ ਹੈ, ਜਿਸ ਦੇ ਕਰਕੇ ਇਹ ਐਲਾਨ ਜਿਵੇਂ ਜਿਵੇਂ ਹੋ ਰਹੇ ਨੇ ਉਸ ਦਾ ਅਸਰ ਵਿਦੇਸ਼ਾਂ ਦੇ ਵਿੱਚ, ਖਾਸ ਕਰਕੇ ਜਿੱਥੋਂ ਵਿਦਿਆਰਥੀ ਕੈਨੇਡਾ ਵੱਲ ਕੂਚ ਕਰ ਰਹੇ ਨੇ, ਉਹਨਾਂ ਦੇਸ਼ਾਂ ਉੱਤੇ ਵੀ ਖਾਸ ਤੌਰ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ। ਤੇ ਇਸ ਦੇ ਨਾਲ ਮਾਪੇ ਜਿੱਥੇ ਚਿੰਤਾ ਦੇ ਵਿੱਚ ਹੋਣਗੇ ਕਿ ਕੱਲ੍ਹ ਨੂੰ ਅਸੀਂ ਬੱਚਿਆਂ ਦੇ ਮਗਰ ਜਾਣਾ ਹੈ, ਉਹ ਕਿਸੇ ਹੋਰ ਹਵਾਲੇ ਦੇ ਨਾਲ ਤਾਂ ਬੇਸ਼ੱਕ ਦੀ ਜਾ ਸਕਦੇ ਨੇ, ਪਰ ਇੱਕ ਵਿਦਿਆਰਥੀ ਦੇ ਮਾਪੇ ਹੋਣ ਦੇ ਨਾਤੇ ਉਹਨਾਂ ਨੂੰ ਇਮੀਗ੍ਰੇਸ਼ਨ ਇੱਥੋਂ ਨਹੀਂ ਮਿਲੇਗੀ, ਇਸ ਦਾ ਐਲਾਨ ਹੋ ਰਿਹਾ ਹੈ। ਔਰ ਜਿਵੇਂ ਜਿਵੇਂ ਚੋਣਾਂ ਹੋਰ ਨੇੜੇ ਆਉਣਗੀਆਂ, ਵਿਰੋਧੀ ਧਿਰ ਦਾ ਟਰੂਡੋ ਸਰਕਾਰ ਤੇ ਦਬਾਅ ਵਧੇਗਾ, ਉਵੇਂ ਉਵੇਂ ਹੋਰ ਪਾਲਿਸੀਆਂ ਦੇ ਉੱਤੇ ਵੀ ਜਿਹੜੀ ਆ ਤਬਦੀਲੀ ਦੇਖਣ ਨੂੰ ਮਿਲ ਸਕਦੀ ਹੈ, ਜੋ ਕਿ ਅੰਤਰਰਾਸ਼ਟਰੀ ਇਮੀਗ੍ਰੇਸ਼ਨ ਹੁੰਦੀ ਹੈ, ਕੈਨੇਡਾ ਵੱਲ ਜਾਂਦੇ ਨੇ। ਔਰ ਵਿਰੋਧੀ ਧਿਰ ਨੇ ਤਾਂ ਸਾਫ਼ ਕਹਿ ਦਿੱਤਾ ਹੈ ਕਿ ਆਪਣੀਆਂ ਲੜਾਈਆਂ ਝਗੜੇ ਅੰਤਰਰਾਸ਼ਟਰੀ ਪੱਧਰ ਦੀਆਂ ਆਪਣੇ ਘਰੇ ਰੱਖ ਕੇ ਆਓ, ਕੈਨੇਡਾ ਦੇ ਵਿੱਚ ਸੱਭਿਆਚਾਰ ਦਾ ਸਵਾਗਤ ਹੈ, ਹਰੇਕ ਦੇ ਕਲਚਰ ਦਾ ਸਵਾਗਤ ਹੈ, ਪਰ ਲੜਾਈਆਂ ਝਗੜਿਆਂ ਦੇ ਨਾਲ ਉੱਥੋਂ ਦੇ ਦੇਸ਼ ਦਾ ਮਾਹੌਲ ਖਰਾਬ ਨਹੀਂ ਹੋਣਾ ਚਾਹੀਦਾ, ਉਸ ਦਾ ਮਾਹੌਲ ਸੁਰੱਖਿਅਤ ਤੇ ਸ਼ਾਂਤੀਪੂਰਵਕ ਹੋਣਾ ਚਾਹੀਦਾ, ਫਿਰਕੂ ਲੜਾਈਆਂ ਦੀ ਇੱਥੇ ਕੋਈ ਥਾਂ ਨਹੀਂ ਹੋਣੀ ਚਾਹੀਦੀ। ਇਹ ਹੁਣ ਗੱਲਾਂ ਕਹੀਆਂ ਗਈਆਂ ਨੇ। ਦੇਖਦੇ ਹਾਂ ਕਿ ਮੂਲ ਨਿਵਾਸੀ ਜਿਹੜੇ ਨੇ, ਵੋਟਰ ਨੇ ਕੈਨੇਡਾ ਦੇ, ਉਹਨਾਂ ਉੱਤੇ ਵਿਰੋਧੀ ਧਿਰ ਦਾ ਜ਼ਿਆਦਾ ਅਸਰ ਹੁੰਦਾ ਚੋਣਾਂ ਤੋਂ ਪਹਿਲਾਂ ਜਾਂ ਫਿਰ ਟਰੂਡੋ ਸਰਕਾਰ ਨੂੰ ਸਹੀ ਮੰਨਦੇ ਨੇ, ਇਹ ਹੁਣ ਉਹਨਾਂ ਦੀ ਪਾਲਿਸੀ ਉੱਤੇ ਨਿਰਭਰ ਕਰਦਾ ਹੈ। ਫਿਲਹਾਲ ਇਸ ਜਾਣਕਾਰੀ ਚ ਇੰਨਾ ਹੀ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।